ਉਹਨਾਂ ਕੋਲੇ ਕੁਝ ਵੀ ਨਹੀਂ ਹੁੰਦਾ ਜੀ। ਇੱਕ ਉਹਨਾਂ ਕੋਲੇ ਬਸ ਨੰਬਰਿੰਗ ਹੁੰਦੀ ਹੈ ਪੱਚੀ ਤੇਈ, ਪੱਚੀ ਚੌਵੀ, ਪੱਚੀ ਛੱਬੀ, ਬਸ ਕੁਛ ਕੋਈ ਡਾਕੂਮੈਂਟ ਨਹੀਂ ਹੁੰਦਾ। ਸਾਡੇ ਕੋਲੇ ਇੰਨ- ਇੰਨੀਆਂ ਫਾਈਲਾਂ ਹੁੰਦੀਆਂ, ਉਹਨਾਂ ਕੋਲੇ ਇੱਕ ਕਾਗਜ਼ ਵੀ ਨਹੀਂ ਹੁੰਦਾ। ਨਾ ਸਾਨੂੰ ਕੋਈ ਲੈਟਰ ਆਉਂਦਾ, ਨਾ ਸਾਨੂੰ ਕੋਈ ਨੋਟਿਸ ਆਉਂਦਾ। ਪਰ ਧੱਕੇ ਨਾਲ ਮੰਨ ਕੇ ਚੱਲੋ ਵੀ ਧੱਕੇ ਨਾਲ ਜ਼ਮੀਨ ਉਹ ਕਬਜ਼ਾ ਕਰਨਾ ਚਾਹੁੰਦੇ ਆ ਤੇ ਪਲਾਟ ਸਿਸਟਮ ਚ ਕਰਕੇ ਇਹਨੂੰ ਵੇਚਣਾ ਚਾਹੁੰਦੇ ਆ, ਪੈਸਾ ਕਮਾਉਣਾ ਚਾਹੁੰਦੇ ਆ। ਵਾਰੀ ਵਾਰੀ ਇਹ ਹਰਾਸਮੈਂਟ ਕਰ ਰਹੇ ਆ ਜੀ। ਜੋ ਕੋ- ਕੋਰਟ ਦੇ ਆਰਡਰ ਹੈ, ਸਟੇਟਸ ਕਿਊ ਹੋਇਆ ਵਿਆ, ਇਹਨਾਂ ਦੀਆਂ ਸਾਰੀਆਂ ਪਟੀਸ਼ਨਾਂ ਰੱਦ ਹੋਈਆਂ ਵੀ ਨੇ ਜੀ। ਦੋ ਵਾਰੀ ਇਹ ਕੇਸ ਹਾਰ ਚੁੱਕੇ ਆ, ਫਿਰ ਵੀ ਇਹ ਵਾਰੀ ਵਾਰੀ ਪਰੇਸ਼ਾਨ ਕਰਦੇ ਆ। ਅਫਸਰ ਨਵੇਂ ਆਉਂਦੇ ਆ, ਤਿੰਨ ਮਹੀਨੇ ਬਾਅਦ ਅਫਸਰ ਨਵਾਂ ਚੇਂਜ ਹੋ ਜਾਂਦਾ ਜੀ, ਉਹਦੇ ਸਾਨੂੰ ਇਹ ਪਰੇਸ਼ਾਨ ਕਰਦੇ ਆ ਜੀ। ਬਦਲ ਜਾਂਦੇ ਆ। ਜੇ ਅਸੀਂ ਐਸਡੀਐਮ ਸਾਹਿਬ ਨੂੰ ਪੁੱਛਦੇ ਹਾਂ, ਉਹ ਕਹਿੰਦੇ ਐਸਡੀਓ ਸਾਹਿਬ ਨਾਲ ਕਰੋ। ਜੇ ਐਸਡੀਓ ਸਾਹਿਬ ਨੂੰ ਕਹਿੰਦੇ, ਉਹ ਕਹਿੰਦੇ ਐਸਡੀਐਮ ਸਾਹਿਬ ਨਾਲ ਗੱਲ ਕਰੋ। ਅਸੀਂ ਸੋਚਿਆ ਵੀ ਡੀਸੀ ਸਾਹਿਬ ਨੂੰ ਵੀ ਕੱਲ੍ਹ ਨੂੰ ਮਿਲਦੇ ਹਾਂ ਜੀ, ਸਾਰੇ ਅਫਸਰਾਂ ਨੂੰ ਮਿਲਦੇ ਹਾਂ ਜੀ, ਗੱਲਬਾਤ ਪ੍ਰੋਪਰ ਇਹਨਾਂ ਦੇ ਡਾਕੂਮੈਂਟ ਦੇਖੇ ਜਾਣ ਜੀ, ਸਾਡੇ ਇਹਨਾਂ ਕੋਲੇ ਦੇਖੇ ਜਾਣ ਵੀ ਇਹਨਾਂ ਕੋਲੇ ਕੀ ਹੈ। ਇਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਜੀ ਕੁਛ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਅਹ ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ, ਪਿੰਡ ਮੇਰਾ ਮੀਆਂ ਹੈਗਾ। ਇਹ ਪੂਡਾ ਵਾਲੇ ਪਹਿਲਾਂ ਵੀ ਕਾਫੀ ਵਾਰੀ ਆ ਚੁੱਕੇ ਆ ਜੀ। ਇਹ ਸਾਡੀ ਜਗ੍ਹਾ ਹੈਗੀ, ਇੱਥੇ ਕਾਫੀ ਟਾਈਮ ਦੀ ਜਗ੍ਹਾ ਹੈਗੀ, ਕੋਈ ਅੱਜ ਦੀ ਨਹੀਂ ਗੀ। ਪਚੱਤਰ ਤੋਂ ਕੇਸ ਚੱਲ ਰਿਹਾ ਹੈਗਾ, ਅਸੀਂ ਜਿੱਤ ਚੁੱਕੇ ਹਾਂ, ਕਾ ਦੋ ਵਾਰ ਕੇਸ ਜਿੱਤ ਚੁੱਕੇ ਹਾਂ ਜੀ। ਤੇ ਦੋ ਇਹਨਾਂ ਨੇ ਆਹ ਸਾਰਾ ਢਾਹ ਤਾ ਜੀ, ਇੱਥੇ ਨੁਕਸਾਨ ਕਰਤਾ ਸੀਗਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੋ ਇਹਨਾਂ ਨੇ ਨੁਕਸਾਨ ਕੀਤਾ ਜੀ। ਇਹ ਕਹਿ ਰਹੇ ਆ ਪੱਚੀ ਤੇਈ ਨੰਬਰ ਹੈ, ਪੱਚੀ ਚੌਵੀ ਨੰਬਰ ਹੈ, ਹਾਲਾਂਕਿ ਇਹਨਾਂ ਨੇ ਸਾਡੀ ਜਗ੍ਹਾ ਕਿਸੇ ਨੂੰ ਵੇਚੀ ਹੋਈ ਆ। ਆਹ ਵੇਚੀ ਹੈ ਜੀ, ਪੱਚੀ ਛੱਤੀ ਨੰਬਰ ਲਿਖਿਆ ਹੋਇਆ। ਇਹ ਤੁਸੀਂ ਜਾਂਦੇ ਮਾੜਾ ਜਿਹਾ ਚੈੱਕ ਕਰ ਲਿਓ ਜੀ, ਪੱਚੀ ਛੱਤੀ ਨੰਬਰ ਲਿਖਿਆ ਹੋਇਆ। ਹੁਣ ਸਾਨੂੰ ਵਾਰੀ ਵਾਰੀ ਇਹ ਹਰਾਸਮੈਂਟ ਕਰ ਰਹੇ ਆ ਜੀ। ਜੋ ਕੋ- ਕੋਰਟ ਦੇ ਆਰਡਰ ਹੈ, ਸਟੇਟਸ ਕਿਊ ਹੋਇਆ ਵਿਆ, ਇਹਨਾਂ ਦੀਆਂ ਸਾਰੀਆਂ ਪਟੀਸ਼ਨਾਂ ਰੱਦ ਹੋਈਆਂ ਵੀ ਨੇ ਜੀ। ਸਭ ਪਟੀਸ਼ਨਾਂ ਇਹਨਾਂ ਦੀਆਂ ਰੱਦ ਹੋਈਆਂ ਵੀਆਂ। ਦੋ ਵਾਰੀ ਇਹ ਕੇਸ ਹਾਰ ਚੁੱਕੇ ਆ, ਫਿਰ ਵੀ ਇਹ ਵਾਰੀ ਵਾਰੀ ਪਰੇਸ਼ਾਨ ਕਰਦੇ ਆ। ਅਫਸਰ ਨਵੇਂ ਆਉਂਦੇ ਆ, ਤਿੰਨ ਮਹੀਨੇ ਬਾਅਦ ਅਫਸਰ ਨਵਾਂ ਚੇਂਜ ਹੋ ਜਾਂਦਾ ਜੀ, ਉਹਦੇ ਸਾਨੂੰ ਇਹ ਪਰੇਸ਼ਾਨ ਕਰਦੇ ਆ ਜੀ। ਹਾਂਜੀ।
ਹੁਣ ਆਏ ਸੀ ਤੇ ਕੀ ਕਹਿ ਕੇ ਗਏ ਹੁਣ ਤੁਹਾਨੂੰ?
ਹੁਣ ਇਹ ਸਾਨੂੰ ਕਹਿ ਕੇ ਗਏ ਸੀਗੇ ਜੀ ਵੀ ਇੱਟਾਂ ਵੀ ਮੰਨ ਕੇ ਚੱਲੋ ਵੀ ਤੁਸੀਂ ਚੱਕੋ, ਸਾਈਡ ਤੇ ਕਰੋ। ਵੀ ਜੇ ਹੁਣ ਇੱਟਾਂ ਸਾਈਡ ਤੇ ਕਰ ਲਈਆਂ ਜੀ, ਫਿਰ ਤਾਂ ਪਲਾਟ ਨੰਬਰ ਹੀ ਸੇਲ ਹੋ ਜਾਣਗੇ। ਫਿਰ ਤਾਂ ਮੰਨ ਕੇ ਚੱਲੋ ਇਹਨਾਂ ਨੇ ਵੀ ਮਾੜੀ ਨਿਗਾਹ ਮਾਰੋ, ਉੱਥੇ ਲਿਖਿਆ ਹੋਇਆ ਕੰਧਾਂ ਤੇ ਲਿਖ ਗਏ ਦੋ ਸੌ ਬਾਈ, ਦੋ ਸੌ ਤੇਈ, ਤਾਂ ਫਿਰ ਸਾਡੀ ਜਗ੍ਹਾ ਹੀ ਸੇਲ ਹੋ ਗਈ। ਛੇ ਕਿੱਲੇ ਤੇ ਇੱਕ ਕਨਾਲ ਜ਼ਮੀਨ ਬਣਦੀ ਹੈ ਜੇ ਆਪਾਂ ਕਾਗਜ਼ਾਂ ਦੇ ਹਿਸਾਬ ਨਾਲ ਦੇਖੀਏ, ਤੇ ਜ਼ਮੀਨ ਬਚੀ ਹੈ ਸਾਰੀ ਇਹ ਡੂਢ ਦੋ ਕਨਾਲਾਂ ਜ਼ਮੀਨ ਬਚੀ ਹੈ। ਬਾਕੀ ਸਾਰੀ ਇਹਨਾਂ ਨੇ ਕੱਟ ਕੱਟ ਕੇ ਵੇਚਤੀ ਜੀ।
ਤੁਹਾਡੇ ਕੋਲ ਕੋਈ ਪ੍ਰੂਫ ਹੈਗੇ ਇਸ ਜਗ੍ਹਾ ਦੇ ਹੈਗੇ?
ਸੁਪਰੀਮ ਕੋਰਟ ਦਾ ਜੀ ਫੈਸਲਾ, ਹਾਈ ਕੋਰਟ ਦਾ ਫੈਸਲਾ ਜੀ, ਹਨਾ। ਕਿੰਨੀਆਂ ਇਹਨਾਂ ਦੀਆਂ ਪਟੀਸ਼ਨਾਂ ਰੱਦ ਹੋਈਆਂ ਪਈਆਂ ਉਹ ਹੈ ਜੀ, ਹਨਾ। ਸਭ ਡਾਕੂਮੈਂਟ ਨੇ ਜੀ, ਉਹ ਤੁਸੀਂ ਆ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ ਜੀ। ਹਾਂਜੀ, ਸਟੇਟਸ ਕਿਉਂ ਹੋਇਆ ਹੋਇਆ ਡਾਕੂਮੈਂਟ ਹੈਗਾ, ਇਹ ਤੁਸੀਂ ਆਪਦਾ ਦੇਖ ਸਕਦੇ ਹੋ, ਠੀਕ ਹੈ ਜੀ। ਜੋ ਵੀ ਬਾਕੀ ਇਹਨਾਂ ਨੂੰ ਕਹਿੰਦਾ ਅਫਸਰ ਬਦਲ ਜਾਂਦੇ ਆ। ਜੇ ਅਸੀਂ ਐਸਡੀਐਮ ਸਾਹਿਬ ਨੂੰ ਪੁੱਛਦੇ ਹਾਂ, ਉਹ ਕਹਿੰਦੇ ਐਸਡੀਓ ਸਾਹਿਬ ਨਾਲ ਕਰੋ। ਜੇ ਐਸਡੀਓ ਸਾਹਿਬ ਨੂੰ ਕਹਿੰਦੇ, ਉਹ ਕਹਿੰਦੇ ਐਸਡੀਐਮ ਸਾਹਿਬ ਨਾਲ ਗੱਲ ਕਰੋ। ਅਸੀਂ ਸੋਚਿਆ ਵੀ ਡੀਸੀ ਸਾਹਿਬ ਨੂੰ ਵੀ ਕੱਲ੍ਹ ਨੂੰ ਮਿਲਦੇ ਹਾਂ ਜੀ, ਸਾਰੇ ਅਫਸਰਾਂ ਨੂੰ ਮਿਲਦੇ ਹਾਂ ਜੀ, ਗੱਲਬਾਤ ਕਰਦੇ ਹਾਂ। ਇਹਨਾਂ ਨੇ ਬਹੁਤ ਭਾਰੀ ਨੁਕਸਾਨ ਕੀਤਾ ਜੀ। ਨਿੱਕੇ ਨਿੱਕੇ ਬੱਚੇ ਆ ਇਹਨਾਂ ਦਾ ਵੀ ਇੱਥੇ ਰਹਿੰਦੇ ਸੀਗੇ, ਤੇ ਜੋ ਵੀ ਸਾਡੇ ਤੋਂ ਇਹ ਮੰਗ ਕਰਦੇ ਆ, ਅਸੀਂ ਉਹ ਮੰਗ ਨਹੀਂ ਪੂਰੀ ਕਰਾਂਗੇ ਜੀ।
ਤੁਸੀਂ ਕਿਸ ਤਰ੍ਹਾਂ ਦੀ ਮੰਗ ਕਾਰ ਮੰਗ ਕਰਦੇ ਹੋ?
ਵੀ ਪ੍ਰੋਪਰ ਇਹਨਾਂ ਦੇ ਡਾਕੂਮੈਂਟ ਦੇਖੇ ਜਾਣ ਜੀ, ਸਾਡੇ ਇਹਨਾਂ ਕੋਲੇ ਦੇਖੇ ਜਾਣ ਵੀ ਇਹਨਾਂ ਕੋਲੇ ਕੀ ਹੈ। ਇਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਜੀ, ਕੁਛ ਨਹੀਂ ਗਾ ਜੀ। ਇਹਨਾਂ ਨੂੰ ਨੰਬਰ ਹੀ ਨਹੀਂ ਪਤਾ ਜੀ ਵੀ ਆਹ ਨੰਬਰ ਵੀ ਖਸਰਾ ਨੰਬਰ ਕਿਹੜਾ ਹੈ, ਖੇਵਟ ਨੰਬਰ ਕਿਹੜਾ ਹੈ। ਪਿੰਡ ਸੀਗਾ, ਪਿੰਡ ਦੀ ਜ਼ਮੀਨ ਹੈ ਜੀ ਇਹ। ਇੱਥੇ ਪਿੰਡ ਪਹਿਲਾਂ ਭਾਗੂ ਪਿੰਡ ਸੀਗਾ, ਫਿਰ ਮਹਿਣਾ ਬੱਤੀ ਪਿੰਡ ਸੀਗਾ, ਪਿੰਡਾਂ ਦੀ ਜ਼ਮੀਨ ਹੈ, ਸ਼ਹਿਰ ਬਣਿਆ ਜੀ ਪਿੰਡਾਂ ਦਾ।
ਜਦੋਂ ਆਉਂਦੇ ਫਿਰ ਉਹ ਡਾਕੂਮੈਂਟ ਕੀ ਲੈ ਕੇ ਆਉਂਦੇ ਤੁਹਾਡੇ ਕੋਲੇ?
ਉਹਨਾਂ ਕੋਲੇ ਕੁਝ ਵੀ ਨਹੀਂ ਹੁੰਦਾ ਜੀ। ਇੱਕ ਉਹਨਾਂ ਕੋਲੇ ਬਸ ਨੰਬਰਿੰਗ ਹੁੰਦੀ ਹੈ ਪੱਚੀ ਤੇਈ, ਪੱਚੀ ਚੌਵੀ, ਪੱਚੀ ਛੱਬੀ, ਬਸ ਕੁਛ ਕੋਈ ਡਾਕੂਮੈਂਟ ਨਹੀਂ ਹੁੰਦਾ। ਸਾਡੇ ਕੋਲੇ ਇੰਨ- ਇੰਨੀਆਂ ਫਾਈਲਾਂ ਹੁੰਦੀਆਂ, ਉਹਨਾਂ ਕੋਲੇ ਇੱਕ ਕਾਗਜ਼ ਵੀ ਨਹੀਂ ਹੁੰਦਾ। ਨਾ ਸਾਨੂੰ ਕੋਈ ਲੈਟਰ ਆਉਂਦਾ, ਨਾ ਸਾਨੂੰ ਕੋਈ ਨੋਟਿਸ ਆਉਂਦਾ। ਪਰ ਧੱਕੇ ਨਾਲ ਮੰਨ ਕੇ ਚੱਲੋ ਵੀ ਧੱਕੇ ਨਾਲ ਜ਼ਮੀਨ ਉਹ ਕਬਜ਼ਾ ਕਰਨਾ ਚਾਹੁੰਦੇ ਆ ਤੇ ਪਲਾਟ ਸਿਸਟਮ 'ਚ ਕਰਕੇ ਇਹਨੂੰ ਵੇਚਣਾ ਚਾਹੁੰਦੇ ਆ, ਪੈਸਾ ਕਮਾਉਣਾ ਚਾਹੁੰਦੇ ਆ ਜੀ। ਇਸ ਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਜੀ। ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਜੀ ਸੱਚ ਤੇ ਵੀ ਕੱਲ੍ਹ ਨੂੰ ਕੱਲ੍ਹ ਸਾਨੂੰ ਸਾਢੇ ਬਾਰਾਂ ਇੱਕ ਵਜੇ ਇੱਥੋਂ ਲੈ ਕੇ ਤੇ ਸਾਨੂੰ ਜਾ ਵੜੇ ਥਾਣੇ ਦੇ ਵਿੱਚ ਲੈ ਗਏ ਜੀ। ਉੱਥੇ ਹੈ ਕਿ ਸਾਨੂੰ ਰਿਟਨ ਲਿਖ ਕੇ ਦਿਓ ਵੀ ਤੁਸੀਂ ਆਹ ਖੇਵਟ ਨੰਬਰ ਦੇ ਵਿੱਚ ਨਹੀਂ ਐਂਟਰ ਕਰਨਾ, ਵੀ ਤੁਸੀਂ ਇੱਥੇ ਨਹੀਂ ਆਉਣਾ ਮੁੜ ਕੇ, ਵੀ ਤੁਸੀਂ ਆਪਦੀ ਜ਼ਮੀਨ ਦੇ ਵਿੱਚ ਨਹੀਂ ਵੜਨਾ। ਵੇਟਿੰਗ ਹਾਲ ਆ ਜੀ ਉੱਥੇ ਅੱਗੇ ਵੇਟਿੰਗ ਹਾਲ, ਉਦੋਂ ਉਸ ਤੋਂ ਬਾਅਦ ਉੱਥੇ ਕੁੰਡੀ ਲਾਈ ਗਈ, ਸਾਨੂੰ ਉੱਥੇ ਬਿਠਾਇਆ ਗਿਆ ਜੀ ਵੀ ਤੁਸੀਂ ਮੰਨ ਕੇ ਚੱਲੋ ਵੀ ਲਿਖ ਕੇ ਦਿਓ, ਸਾਈਨ ਕਰਕੇ ਦਿਓ, ਵੀ ਨਹੀਂ ਪਰਚਾ ਹੋਊਗਾ ਜੀ। ਹੁਣ ਤੁਸੀਂ ਦੇਖੋ ਜੀ ਵੀ ਇਹ ਕਿਵੇਂ ਦੀ ਸਰਕਾਰ ਆ, ਹਨਾ, ਵੀ ਕੀ ਹੋ ਰਿਹਾ ਹੈਗਾ, ਵੀ ਧੱਕਾ ਹੋ ਰਿਹਾ ਹੈਗਾ। ਇੱਕ ਪਾਸੇ ਡਾਕੂ ਇੱਕ ਇੱਕ ਪਾਸੇ ਇੱਕ ਲੈਟਰ ਵੀ ਹੈ ਨਹੀਂ, ਇੱਕ ਪਾਸੇ ਬੰਦਾ ਪੰਜਾਹ ਸਾਲ ਦਾ ਕੇਸ ਲੜ ਕੇ ਸਾਰੇ ਡਾਕੂਮੈਂਟ ਲਈ ਫਿਰਦਾ, ਸੁਪਰੀਮ ਕੋਰਟ ਹਾਈ ਕੋਰਟ ਦੇ ਡਾਕੂਮੈਂਟ ਲਈ ਫਿਰਦਾ, ਇੱਕ ਬੰਦੇ ਕੋਲੇ ਨੋਟਿਸ ਵੀ ਹੈ ਨਹੀਂ, ਹਨਾ ਜੀ। ਇੱਦਾਂ ਦੇਖੋ, ਕੱਲ ਕੱਲ ਦੀ ਗੱਲ ਹੈ ਜੀ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।